ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਸ਼੍ਰੀ ਕਬੀਰ ਜੀਓ ਕੇ ਚੌਪਦੇ ਇੱਕ ਤੁਕੇ। ਸਨਕ ਸੁਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ। ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਰਹਾਉ। ਤਨ ਕਰ ਮਟੁਕੀ ਮਨ ਮੈਂ ਬਿਲੋਈ, ਇਸ ਮਟੁਕੀ ਮੈਂ ਸ਼ਬਦ ਸੰਜੋਈ। ਹਰ ਕਾ ਬਿਲੋਵਣਾ ਮਨ ਕਾ ਵਿਚਾਰਾ, ਗੁਰ ਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਕਹੋ ਕਬੀਰ ਨਦਰ ਕਰੇ ਜੀ ਮੀਰਾ, RAM ਨਾਮ ਲਗ ਉਤਰੇ ਤੀਰਾ। ਕਹੋ ਕਬੀਰ ਨਦਰ ਕਰੇ ਜੇ ਮੀਰਾ, RAM ਨਾਮ ਲਗ ਉਤਰੇ ਤੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਤੇ ਇੱਕ ਰਸ ਵਿਆਪਕ ਹੈ। ਸਤਿਗੁਰੂ ਦੀ ਕਿਰਪਾ ਨਾਲ, ਮਿਹਰ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ। ਆਸਾ ਸ਼੍ਰੀ ਕਬੀਰ ਜੀ ਕੇ, ਕਬੀਰ ਜੀ ਦੇ ਆਸਾ ਰਾਗ ਵਾਲੇ ਸ਼ਬਦ ਚੌਪਦੇ ਚਾਰ ਪਦਾਂ ਵਾਲੇ ਬਾਣੀ ਇੱਕ ਤੁਕ, ਇੱਕ ਇੱਕ ਤੁਕ ਕਰਕੇ ਚਾਰ ਤੁਕਾਂ ਚਾਰ ਪਦ ਬਣਦੇ ਨੇ ਇਸ ਸ਼ਬਦ ਦੇ। ਰਹਾਉ ਦੀ ਪੰਕਤੀ ਵਿੱਚ ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਇਹ ਮੁੱਖ ਭਾਵ ਹੈ ਇਸ ਸ਼ਬਦ ਦਾ, ਕੇਂਦਰੀ ਭਾਵ ਹੈ। ਇਹ ਪਰਮਾਤਮਾ ਦਾ ਸਿਮਰਨ ਮਨ ਵਿੱਚ ਇਵੇਂ ਘੁਮਾਓ, ਇਵੇਂ ਵਸਾਓ, ਜਿਵੇਂ ਅਸੀਂ ਚਾਟੀ ਦੇ ਵਿੱਚ ਮਧਾਣੀ ਘੁਮਾ ਕੇ ਦੁੱਧ ਨੂੰ ਰਿੜਕਦੇ ਹਾਂ। ਹਰ ਕਾ ਬਿਲੋਵਣਾ, ਪਰਮਾਤਮਾ ਦਾ ਸਿਮਰਨਾ, ਪਰਮਾਤਮਾ ਦੇ ਨਾਮ ਨੂੰ ਮਨ ਵਿੱਚ ਰਿੜਕਣਾ। ਬਿਲੋਵੋ ਮੇਰੇ ਭਾਈ, ਇਸ ਨੂੰ ਬਿਲੋਵੋ, ਇਸ ਨੂੰ ਰਿੜਕੋ ਭਾਈ ਮਨ ਵਿੱਚ। ਹਰ ਘੜੀ ਹਰ ਪਲ ਮਨ ਵਿੱਚ ਪ੍ਰਭੂ ਦੇ ਨਾਮ ਦੀ ਯਾਦ ਧਾਰਨ ਕਰੀ ਰੱਖੋ। ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਔਰ ਇਹ ਸਹਿਜ ਅਵਸਥਾ ਰਾਹੀਂ ਕਿਸੇ ਕਾਹਲੇ ਪੈ ਕੇ ਜਾਂ ਕਿਸੇ ਕਿਸਮ ਦੇ ਵਿਸ਼ੇ ਵਿਕਾਰਾਂ ਦੇ ਫੁਰਨਿਆਂ ਸਹਿਤ ਸਿਮਰਨ ਕਰੀਏ ਗੱਲ ਨਹੀਂ ਬਣਨੀ। ਵਿਸ਼ੇ ਵਿਕਾਰੀ ਫੁਰਨੇ, ਸੰਸਾਰੀ ਖਾਹਿਸ਼ਾਂ ਦੇ ਫੁਰਨੇ, ਆਸਾਂ ਮਨਸਾਂ ਦੇ ਫੁਰਨੇ, ਇਹਨਾਂ ਨੂੰ ਸੰਜੋ ਕੇ ਘੱਟ ਕਰਕੇ, ਇਹ ਆਪਣੇ ਮਨ ਚੋਂ ਦੂਰ ਕਰਕੇ ਟਿਕਾਊ ਵਾਲੇ ਮਨ ਨਾਲ, ਜਿਹਦੇ ਮਨ ਟਿਕਿਆ ਰਹੇ, ਮਨ ਫੁਰਨੇ ਤੋਂ ਮੁਕਤ ਹੋ ਕੇ ਸਹਿਜ ਵਿੱਚ ਆ ਜਾਵੇ, ਫਿਰ ਉਸ ਨੂੰ ਬਿਲੋਇਆ ਜਾ ਸਕਦਾ, ਉਸ ਨੂੰ ਰਿੜਕਿਆ ਜਾ। ਸਹਿਜ ਬਿਲੋਵੋ ਜੈਸੇ ਤਤ ਨਾਈ, ਜਿਸ ਨਾਲ ਤਤ ਕੀ ਹੈ? ਤਤ ਤੇ ਪ੍ਰਭੂ ਦਾ ਆਪਣਾ ਨਾਮ ਹੈ। ਪ੍ਰਭੂ ਆਪਣੀ ਉਸਦੀ ਆਪਣੀ ਹਸਤੀ ਤਤ ਹੈ, ਬਾਕੀ ਸਭ ਝੂਠ ਹੈ। ਤਤ ਕੇਵਲ ਉਹ ਪਰਮਾਤਮਾ ਦਾ ਨਾਮ ਹੈ। ਤੂੰ ਖਾਲੀ ਮੂੰਹ ਨਾਲ ਕਿਸੇ ਅੱਖਰ ਨੂੰ ਨਾ ਰੱਟੀ ਚਲੋ, ਮਨ ਕਰਕੇ ਮਨ ਵਿੱਚ ਉਸ ਜਿਸ ਹਸਤੀ ਦਾ ਉਹ ਅੱਖਰ ਰਾਹੀਂ ਨਾਮ ਹੈ, ਚਾਹੇ ਵਾਹਿਗੁਰੂ ਹੈ, ਅੱਲਾਹ ਹੈ, ਮੌਲਾ ਹੈ, ਰਾਮ ਹੈ, ਕੋਈ ਵੀ ਜੋ ਅੱਖਰੀ ਨਾਮ ਹੈ, ਉਸ ਨੂੰ ਮੁਖ ਨਾਲ ਜਦੋਂ ਉਚਾਰਨ ਕਰਦੇ ਹੋ ਤੇ ਮਨ ਸਹਿਜ ਵਿੱਚ ਟਿਕਾ ਕੇ ਮਨ ਵਿੱਚ ਉਸ ਹਸਤੀ ਵਾਲੇ ਪਾਸੇ ਖਿਆਲ ਲੈ ਜਾਓ ਕਿ ਮੈਂ ਉਸ ਨੂੰ ਸਿਮਰ ਰਿਹਾ ਹਾਂ ਜੋ ਇੱਕ ਹੈ, ਇੱਕ ਰਸ ਵਿਆਪਕ ਹੈ, ਨਿਰਭਉ ਹੈ, ਨਿਰਵੈਰ ਹੈ, ਅਜੂਨੀ ਹੈ, ਜੰਮਦਾ ਮਰਦਾ ਨਹੀਂ, ਸਾਰੇ ਸੰਸਾਰ ਦਾ ਸਾਂਝਾ ਬਾਪ ਹੈ, ਸਾਰੇ ਸੰਸਾਰ ਦਾ ਮਾਤਾ ਪਿਤਾ ਸਮਾਨ ਹੈ, ਸਾਰੇ ਸੰਸਾਰ ਦਾ ਪਾਲਣਹਾਰ ਹੈ, ਸਾਰੇ ਸੰਸਾਰ ਨੂੰ ਪੈਦਾ ਕਰਕੇ ਫਿਰ ਸੰਘਾਰਨਹਾਰ ਵੀ ਉਹ ਆਪ ਹੀ ਹੈ। ਉਹ ਬਹੁਤ ਵੱਡੀ ਸ਼ਕਤੀ ਹੈ, ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੇ ਆਕਾਸ਼ ਗਿਰਾਵੈ, ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੈ। ਐਡੀ ਵੱਡੀ ਸ਼ਕਤੀ ਹੈ ਉਹ, ਜਿਹੜਾ ਹਰਨ ਭਰਨ ਜਾਂ ਕਾ ਨੇਤਰ ਫੋਰ, ਅੱਖ ਦੇ ਫੋਰ ਜਿਤਨੇ ਸਮੇਂ ਵੀ ਸਾਰੀ ਸ੍ਰਿਸ਼ਟੀ ਨੂੰ ਗਰਕ ਕਰਕੇ ਮੁੜ ਉਸਾਰ ਸਕਦਾ ਹੈ, ਬਣਾ ਸਕਦਾ ਹੈ। ਉਸ ਸ਼ਕਤੀ ਨੂੰ ਯਾਦ ਕਰ ਰਿਹਾ ਮੈਂ, ਸੁਰਤੀ ਵਿੱਚ ਉਸ ਸ਼ਕਤੀ ਵਿੱਚ ਸੁਰਤੀ ਜੋੜ ਕੇ ਰੱਖੋ। ਅਸੀਂ ਜਦੋਂ ਕਿਸੇ ਨੂੰ ਯਾਦ ਕਰਦੇ ਹਾਂ ਤਾਂ ਸੁਰਤੀ ਤੇ ਕਿਤੇ ਨਾ ਕਿਤੇ ਟਿਕਾਉਂਦੇ ਹਾਂ, ਅਸੀਂ ਕੱਲ੍ਹ ਵੀ ਗੱਲ ਕੀਤੀ ਸੀ। ਤੇ ਜਿਸ ਨੂੰ ਯਾਦ ਕਰਦੇ ਹਾਂ, ਆਪਣੀ ਸੁਰਤੀ ਵਿੱਚ, ਆਪਣੇ ਖਿਆਲਾਂ ਵਿੱਚ ਉਸ ਦਾ ਸਰੂਪ, ਉਸ ਦੀ ਵਿਚਾਰ, ਉਹਦਾ ਪਿਆਰ ਆ ਵਸਦਾ ਹੈ। ਤੇ ਅਸੀਂ ਕਈ ਦਫਾ ਮੁਖੋਂ ਦੇ ਨਾਂ ਨਹੀਂ ਲੈਂਦੇ ਆਪਣੇ ਪਿਆਰੇ ਦਾ, ਪਰ ਸੁਰਤੀ ਵਿੱਚ ਉਹਦਾ ਖਿਆਲ, ਉਹਦਾ ਪਿਆਰ ਘੁੰਮਣਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਅਸੀਂ ਤੇ ਪ੍ਰਭੂ ਦਾ ਨਾਮ ਮੁਖ ਨਾਲ ਵੀ ਜਪਣਾ, ਮੁਖ ਨਾਲ ਜਪਦੇ ਹਾਂ, ਸੁਰਤੀ ਵਿੱਚ ਉਸ ਦਾ ਖਿਆਲ, ਉਸ ਦਾ ਅਹਿਸਾਸ, ਉਸ ਦੀ ਹੋਂਦ ਵਿੱਚ ਸੁਰਤੀ ਜੁੜੀ ਹੋਵੇ, ਇਹ ਹੈ ਤਤ ਨਾ ਜਾਈ, ਮਨ ਦਾ ਤਤ ਨਾ ਜਾਏ। ਜੇ ਕੇਵਲ ਕੇਵਲ ਮੂੰਹ ਰਟੀ ਜਾ ਰਹੇ ਹਾਂ, ਫਿਰ ਤਤ ਨੂੰ ਪਕੜ ਨਹੀਂ ਰਹੇ, ਉਹਦਾ ਨਾਂ ਰਟ ਰਹੇ ਹਾਂ। ਜਿਵੇਂ ਕੋਈ ਬੰਦਾ ਰੋਟੀ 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 ਭੋਜਨ ਭੋਜਨ ਕਰੀ ਜਾਏ ਮੂੰਹ ਨਾਲ, ਪਰ ਭੋਜਨ ਖਾਏ ਨਾ, ਉਹ ਤ੍ਰਿਪਤ ਨਹੀਂ ਹੋ ਸਕਦਾ। ਜਲ ਜਲ ਪਾਣੀ ਪਾਣੀ ਕੀਤਿਆਂ ਪਿਆਸ ਨਹੀਂ ਬੁਝਦੀ। ਕੇਵਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ। ਕਈ ਕਹਿੰਦੇ ਨਹੀਂ ਜੀ ਕਰੀ ਜਾਓ, ਰਟੀ ਚਲੋ, ਇਹ ਆਪਣੇ ਆਪ ਅੰਦਰ ਬਣ ਜਾਂਦਾ। ਆਪਣੇ ਆਪ ਨਹੀਂ ਜੇ ਬਣਦਾ। ਉਸ ਪ੍ਰਭੂ ਨਾਲ ਸਾਡੀ ਕੀ ਸਾਂਝ ਹੈ, ਕੀ ਰਿਸ਼ਤਾ ਹੈ, ਕੀ ਨੇੜਤਾ ਹੈ, ਉਹ ਸਾਡੇ ਲਈ ਕੀ ਕੁਝ ਕਰ ਰਿਹਾ ਹੈ, ਕਿਹੜਾ ਗੁਣਾਂ ਦਾ ਮਾਲਕ ਹੈ, ਉਹਦੀ ਵਡਿਆਈਆਂ, ਉਹਦੀ ਸਿਫਤ ਸਲਾਹ, ਉਹਨੂੰ ਸਮਝਣਾ, ਉਸ ਹਸਤੀ ਨੂੰ ਸਮਝਣਾ, ਉਸਦੀ ਹੋਂਦ ਦੇ ਬਾਰੇ ਜਾਣਕਾਰੀ, ਗਿਆਨ ਲੈਣਾ ਔਰ ਉਸ ਗਿਆਨ ਦੀ ਰੋਸ਼ਨੀ ਵਿੱਚ ਸਿਮਰਨ ਕਰਨਾ, ਫਿਰ ਜਾ ਕੇ ਅੰਦਰ ਦਾ ਸਿਮਰਨ ਬਣ ਸਕਦਾ ਹੈ, ਮਨ ਦਾ ਸਿਮਰਨ ਬਣ ਸਕਦਾ ਹੈ। ਇਹ ਹੁੰਦਾ ਮਨ ਵਿੱਚ ਉਸ ਨੂੰ ਬਿਲੋਵਣਾ। ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਇਹ ਮੇਰੇ ਭਰਾਵੋ, ਉਸ ਪਰਮਾਤਮਾ ਦਾ ਇਵੇਂ ਨਾਮ ਮਨ ਵਿੱਚ ਰਿੜਕੋ, ਮਨ ਵਿੱਚ ਉਸ ਨੂੰ ਯਾਦ ਕਰੋ ਔਰ ਸਹਿਜ ਅਵਸਥਾ ਦੇ ਰਾਹੀਂ ਸਹਿਜ ਵਿੱਚ ਟਿਕ ਕੇ ਐਸੇ ਢੰਗ ਨਾਲ ਉਸ ਪਰਮਾਤਮਾ ਸਿਮਰਨ ਕਰੋ ਕਿ ਜੈਸੇ ਤਤ ਨਾ ਜਾਈ, ਸੁਰਤੀ ਉਸ ਤਤ ਵਿੱਚ ਜੁੜੀ ਰਹੇ, ਨਿਰੋਲ ਸੱਚ ਵਿੱਚ ਜੁੜੀ ਰਹੇ। ਸਨਕ ਸਨੰਦ ਅੰਤ ਨਹੀਂ ਪਾਇਆ। ਸਨਕ ਸਨੰਦ ਇਹ ਬ੍ਰਹਮਾ ਦੇ ਪੁੱਤਰ ਮੰਨੇ ਗਏ, ਇਹਨਾਂ ਨੇ ਵੀ ਉਸ ਪ੍ਰਭੂ ਦਾ ਅੰਤ ਨਹੀਂ ਪਾਇਆ। ਵੇਦ ਪੜ੍ਹੇ ਪੜ੍ਹ ਬ੍ਰਹਮੇ ਜਨਮ ਗਵਾਇਆ। ਵੇਦ ਪੜ੍ਹ ਪੜ੍ਹ ਕੇ ਬ੍ਰਹਮਾ ਨੇ ਵੀ ਆਪਣਾ ਜਨਮ ਗਵਾ ਲਿਆ ਤੇ ਇਹਨਾਂ ਪੁੱਤਰਾਂ ਨੇ ਵੀ ਵੇਦ ਪੜ੍ਹ ਪੜ੍ਹ ਕੇ ਜਨਮ ਗਵਾ ਲਿਆ। ਇਹਦਾ ਮਤਲਬ ਇਹ ਹੋਇਆ ਕਿ ਕੇਵਲ ਵੇਦ ਪੜ੍ਹਨ ਨਾਲ ਕੋਈ ਉੱਚੀ ਆਤਮ ਮਰਤਬੇ ਤੇ ਨਹੀਂ ਪੁੱਜ ਸਕਦਾ, ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦਾ। ਕਿਸੇ ਵੀ ਗ੍ਰੰਥ ਪੋਥੀ ਦੇ ਖਾਲੀ ਪਠਨ ਪਾਠਨ ਨਾਲ ਗੱਲ ਨਹੀਂ ਬਣਨੀ। ਉਹਦੇ ਵਿੱਚ ਜੋ ਵਿਚਾਰ ਹਨ ਉਹਨਾਂ ਨੂੰ ਅਮਲੀ ਜਾਮਾ ਪਹਿ ਉਹਨਾਂ ਅਨੁਸਾਰ ਜੀਵਨ ਜਿਉਣਾ ਹੈ।
ਗੁਰਬਾਣੀ ਬਣੀਐ, ਗੁਰਬਾਣੀ ਅਨੁਸਾਰ ਬਣਨਾ ਹੈ, ਜਿਵੇਂ ਗੁਰਬਾਣੀ ਕਹਿੰਦੀ ਵੈਸਾ ਬਣਨਾ ਹੈ। ਨਹੀਂ ਤੇ ਬੜੇ ਬੜੇ ਇਹ ਦੇਵੀ ਦੇਵਤੇ ਅਖਵਾਉਂਦੇ, ਉਹਨਾਂ ਦੇ ਪੁੱਤਰ ਸਨਕ ਸਨੰਦ ਅੰਤ ਨਹੀਂ ਪਾਇਆ, ਇਹਨਾਂ ਨੇ ਵੀ ਉਸ ਪ੍ਰਭੂ ਦਾ ਅੰਤ ਨਹੀਂ ਪਾਇਆ। ਵੇਦ ਪੜ੍ਹੇ ਪਰ ਬ੍ਰਹਮੇ ਜਨਮ ਗਵਾਇਆ। ਇੱਥੋਂ ਇਹ ਵੀ ਸਪਸ਼ਟ ਹੋ ਗਿਆ ਕਿ ਅਸੀਂ ਇਹ ਨਹੀਂ ਮੰਨ ਸਕਦੇ ਕਿ ਸ੍ਰਿਸ਼ਟੀ ਦਾ ਰਚੇਤਾ ਬ੍ਰਹਮਾ ਹੈ। ਉਸਨੇ ਤੇ ਬ੍ਰਹਮ, ਅਸਲੀ ਬ੍ਰਹਮ ਦਾ ਅੰਤ ਨਹੀਂ ਪਾਇਆ। ਇਹ ਤੇ ਬ੍ਰਹਮਾ ਹੈ, ਉਹਨੇ ਬ੍ਰਹਮ ਜੋ ਪ੍ਰਭੂ ਹੈ ਉਹਦਾ ਤੇ ਅੰਤ ਨਹੀਂ ਪਾਇਆ ਉਸਨੇ। ਤਨ ਕਰ ਮਟਕੀ ਮਨ ਮਾਹਿ ਬਿਲੋਈ, ਇਸ ਨੂੰ ਮਟਕੀ ਨਾ ਪੜ੍ਹੀਏ। ਮਟਕੀ ਦੇ ਟੈਂਕੇ ਨੂੰ ਜਿਹੜੀ ਔਂਕੜ ਲੱਗੀ ਹੈ, ਇਹ ਨਹੀਂ ਕਿਸੇ ਵੀ ਨਿਯਮ ਨਾਲ ਛੱਡੀ ਜਾ ਸਕਦੀ, ਕੋਈ ਵਿਆਕਰਨ ਨਿਯਮ ਇਹਨੂੰ ਨਹੀਂ ਛੱਡਦਾ। ਔਂਕੜ ਜਾਂ ਸਿਹਾਰੀਆਂ ਉੱਥੇ ਸਾਇਲੈਂਟ ਨੇ, ਉੱਥੇ ਨਹੀਂ ਬੋਲਦੀਆਂ ਜਿੱਥੇ ਉਹ ਆਖਰੀ ਅੱਖਰ ਨਾਲ ਲੱਗੀਆਂ ਹੋਣ ਔਰ ਉਹ ਅੱਖਰ ਜਿਹੜਾ ਉਹ ਨਾਮ ਹੋਵੇ, ਨਾਉਨ ਹੋਵੇ, ਨਾਮ ਹੋਵੇ। ਤਾਂ ਕਿਰਿਆਵਾਚੀ ਸ਼ਬਦਾਂ ਦੇ ਆਖਰੀ ਅੱਖਰ ਨਾਲ ਲੱਗੀ ਔਂਕੜਾਂ ਸਿਹਾਰੀਆਂ ਵੀ ਬੋਲਦੀਆਂ ਨੇ, ਤੇ ਕਿਸੇ ਸ਼ਬਦ ਦੇ ਵਿਚਕਾਰ ਕਿਸੇ ਅੱਖਰ ਨਾਲ ਲੱਗੀ ਔਂਕੜ ਸਿਹਾਰੀ ਤੇ ਬੋਲਦੀ ਬੋਲਦੀ ਹੈ। ਜਿਸ ਤਰ੍ਹਾਂ ਪਛੂਤਾਏ ਦੇ ਛੱਛੇ ਦੀ ਔਂਕੜ ਨਹੀਂ ਛੁੱਟੀ ਜਾ ਸਕਦੀ, ਠਾਕੁਰ ਦੇ ਕੱਕੇ ਦੀ ਔਂਕੜ ਨਹੀਂ ਛੱਡੀ ਜਾ ਸਕਦੀ। ਮਟੁਕੀ ਤਨ ਕਰ ਮਟੁਕੀ, ਤਨ ਨੂੰ ਮਟਕੀ ਬਣਾ ਲੈ, ਭਾਵ ਉਹ ਜਿਹੜੀ ਚਾਟੀ ਬਣਾ ਲੈ। ਮਨ ਮੈਂ ਬਲੋਈ, ਤੇ ਇਸ ਸਰੀਰ ਦੇ ਅੰਦਰ ਮਨ ਹੈ, ਮਨ ਨੂੰ ਵਸ ਕਰ, ਮਨ ਨੂੰ ਸਹਿਜ ਵਿੱਚ ਲਿਆ। ਤਨ ਵਿੱਚ ਤਨ ਮਟਕੀ ਹੈ, ਪਰ ਮਟਕੀ ਵਿੱਚ ਦੁੱਧ ਹੁੰਦਾ ਜਿਹਨੂੰ ਰਿੜਕਦੇ ਹਾਂ, ਦਹੀਂ ਜਿਹਨੂੰ ਰਿੜਕਦੇ ਹਾਂ। ਤੇ ਇਸ ਸਰੀਰ ਰੂਪੀ ਮਟਕੀ ਦੇ ਵਿੱਚ, ਇਸ ਸਰੀਰ ਰੂਪੀ ਚਾਟੀ ਦੇ ਵਿੱਚ ਮਨ ਜਿਹੜਾ ਹੈ, ਇਸ ਨੂੰ ਵਸ ਕਰਕੇ ਸਹਿਜ ਵਿੱਚ ਲਿਆ ਕੇ ਫੁਰਨੇ ਤੋਂ ਮੁਕਤ ਕਰਕੇ ਮਨ ਵਿੱਚ ਪਰਮਾਤਮਾ ਦੇ ਨਾਮ ਦਾ ਰਿੜਕਣਾ ਕਰ। ਮਨ ਰਾਹੀਂ, ਬੁੱਧੀ ਰਾਹੀਂ, ਮਤ ਰਾਹੀਂ ਉਸ ਪਰਮਾਤਮਾ ਨੂੰ ਯਾਦ ਕਰ, ਕਿਉਂਕਿ ਸੁਰਤ ਮਤ ਮਨ ਬੁੱਧ ਘੜਨੀ ਹੈ, ਇਹ ਬਦਲਣੀ ਹੈ। ਮਨ ਸਮਝਣ ਕਾਰਨ ਕਛੁ ਪੜੀਐ ਗਿਆਨ। ਤੇ ਇਸ ਲਈ ਮਨ ਵਿੱਚ ਉਸ ਪਰਮਾਤਮਾ ਨਾਮ ਸਿਮਰਨ ਕਰ, ਖਾਲੀ ਰਸਨਾ ਨਾਲ ਨਹੀਂ, ਖਾਲੀ ਰਸਨਾ ਨਾਲ ਨਹੀਂ, ਮਨ ਨਾਲ, ਮਨ ਦੀ ਮਨ ਵਿੱਚ ਉਸ ਨੂੰ ਬਲੋ। ਇਸ ਮਟਕੀ ਮੈਂ ਸ਼ਬਦ ਸੰਜੋਈ, ਤੇ ਇਹ ਜਿਹੜੀ ਮਟਕੀ ਹੈ ਸਰੀਰ ਦੀ, ਇਸ ਵਿੱਚ ਸ਼ਬਦ ਦਾ ਸ਼ਬਦ ਸੰਜੋ, ਸ਼ਬਦ ਦਾ ਸੰਚਾਰ ਕਰ। ਕਈ ਕਹਿੰਦੇ ਨੇ ਜੀ ਨਾਮ ਜਪਣਾ ਮਨ ਦਾ ਹੀ ਵਿਸ਼ਾ ਹੈ ਜੀ, ਤਨ ਦਾ ਨਹੀਂ। ਬਿਲਕੁਲ ਗਲਤ ਗੱਲ। ਮਨ ਦਾ ਵਿਸ਼ਾ ਤੇ ਤਨ ਦਾ ਕਿਵੇਂ ਨਹੀਂ? ਜਦੋਂ ਮਨ ਸ਼ਬਦ ਅਨੁਸਾਰ ਤੁਰੇਗਾ ਤੇ ਤਨ ਕੋਲੋਂ ਕੰਮ ਮਨ ਫਿਰ ਸ਼ਬਦ ਅਨੁਸਾਰ ਹੀ ਲਏਗਾ ਨਾ। ਜੇ ਮਨ ਆਚਰਨ ਵਾਲਾ ਹੋ ਗਿਆ ਤੇ ਤਨ ਵੀ ਆਚਰਨ ਵਾਲਾ ਹੋ ਜਾਏਗਾ। ਮਨ ਸੱਚ ਨੂੰ ਪਸੰਦ ਕਰਨ ਲੱਗ ਪਿਆ ਤੇ ਤਨ ਕਿਵੇਂ ਕੂੜਾ ਰਹਿ ਜਾਏ, ਤਨ ਕਿਵੇਂ ਝੂਠ ਬੋਲੇਗਾ? ਇਹ ਵੀ ਤੇ ਸੱਚ ਹੀ ਬੋਲੇਗਾ, ਮੂੰਹ ਵੀ ਸੱਚ ਹੀ ਬੋਲੇਗਾ, ਕੰਨ ਵੀ ਸੱਚੀ ਸੁਣਨਗੇ, ਅੱਖਾਂ ਵੀ ਸੱਚ ਹੀ ਵੇਖਣਗੀਆਂ। ਤੋ ਮਨ ਦੇ ਰਾਹੀਂ ਮਨ ਸਮਝਾਉਣ ਕਾਰਨੇ ਕਛੂ ਪੜੀਐ ਗਿਆਨ, ਮਨ ਨੂੰ ਹੀ ਤੇ ਸਮਝਾਉਣਾ ਹੈ, ਕਿ ਮਨ ਹੀ ਤੇ ਸਰੀਰ ਕੋਲੋਂ ਸਾਰੇ ਕਰਮ ਕਰਵਾਉਂਦਾ ਹੈ। ਤੇ ਮਨ ਵਿੱਚ ਪ੍ਰਮਾਤਮਾ ਨਾਮ ਪਰੋ ਕੇ ਨਾਮ ਰਿੜਕਣਾ ਹੈ, ਤੇ ਇਸ ਸਰੀਰ ਰੂਪੀ ਮਟਕੀ ਦੇ ਵਿੱਚ ਉਸ ਸ਼ਬਦ ਦੇ ਰਾਹੀਂ ਸ਼ਬਦ ਦਾ ਸੰਚਾਰ ਕਰਨਾ, ਸ਼ਬਦ ਅਨੁਸਾਰ ਸਰੀਰ ਸਾਰੇ ਕਰਮ ਕਰੇ। ਕਰਮਾਂ ਸੰਦੜਾ ਖੇਤ ਹੈ। ਸਰੀਰ ਸ਼ਬਦ ਅਨੁਸਾਰ ਕਰਮ ਕਰੇ, ਨਾਮ ਅਨੁਸਾਰ ਕਰਮ ਕਰੇ, ਤੇ ਮਨ ਵਿੱਚ ਉਸ ਤੱਤ ਰੂਪੀ ਪ੍ਰਭੂ ਨਾਮ ਨੂੰ ਬਾਰ-ਬਾਰ ਬਲੋਇਆ ਜਾਏ, ਰਿੜਕਿਆ ਜਾਏ, ਯਾਦ ਕੀਤਾ ਜਾਏ। ਇਹ ਇੱਕ ਸਾਧਨ ਹੈ। ਹਰ ਕਾ ਬਿਲੋਵਨਾ ਮਨ ਕਾ ਵਿਚਾਰਾ। ਹੁਣ ਪ੍ਰਭੂ ਦਾ ਬਿਲੋਵਣਾ ਹੈ ਕੀ ਹੈ?
ਉਹ ਤੱਤ ਦਾ ਬਿਲੋਵਣਾ ਕੀ ਹੈ? ਤੱਤ ਨਾ ਜਾਈ ਕੀ ਹੈ? ਵੀ ਮਨ ਕਾ ਹਰ ਕਾ ਬਿਲੋਵਣਾ, ਹਰੀ ਦਾ ਸਿਮਰਨਾ ਕੀ ਹੈ? ਹਰੀ ਨਾਮ ਦਾ ਰਿੜਕਣਾ ਇਸ ਸਰੀਰ ਰੂਪੀ ਚਾਟੀ ਵਿੱਚ ਮਨ ਅੰਦਰ ਕਿਵੇਂ ਰਿੜਕਣਾ ਹੈ? ਵਿਚਾਰ ਰਾਹੀਂ। ਬੇਵਿਚਾਰੇ, ਵਿਚਾਰ ਕੁਛ ਨਹੀਂ, ਅੰਦਰ ਸੁਰਤੀ ਕਿਤੇ ਨਹੀਂ ਜੁੜੀ, ਕੋਈ ਪ੍ਰਭੂ ਦਾ ਪਤਾ ਹੀ ਨਹੀਂ ਪ੍ਰਭੂ ਕੀ ਹਸਤੀ ਹੈ, ਉਹਦੀ ਸਾਡੀ ਕੀ ਸਾਂਝ ਹੈ, ਉਹਦਾ ਸਾਡਾ ਕੀ ਰਿਸ਼ਤਾ ਹੈ, ਇਹਦਾ ਪਤਾ ਹੀ ਕੱਖ ਨਹੀਂ, ਮਨ ਦੀ ਕੋਈ ਵਿਚਾਰ ਹੀ ਨਹੀਂ, ਕੇਵਲ ਰਸਨਾ ਨਾਲ ਰਟੀ ਜਾ ਰਹੇ ਹਾਂ। ਇਹ ਸਿਮਰਨ ਨਹੀਂ ਹੈ, ਇਹ ਸਿਮਰਨ ਨਹੀਂ ਹੈ। ਹਰ ਕਾ ਬਿਲੋਵਣਾ ਮਨ ਕਾ ਵਿਚਾਰਾ, ਮਨ ਦੀ ਵਿਚਾਰ ਰਾਹੀਂ ਸਮਝ ਕੇ, ਉਸ ਤੱਤ ਨੂੰ ਸਮਝ ਕੇ, ਉਸ ਸੱਚਾਈ ਹਕੀਕਤ ਨੂੰ ਸਮਝ ਕੇ, ਜੋ ਸਾਡਾ ਮੂਲ ਹੈ, ਜੋ ਸਾਗਰ ਹੈ, ਅਸੀਂ ਬੂੰਦ ਹਾਂ, ਉਸ ਅੰਸ਼ ਨੂੰ, ਆਪਣੇ ਇਸ ਅੰਸ਼ ਨੂੰ ਉਸ ਪ੍ਰਭੂ ਰੂਪੀ ਸਰਵ ਵਿਆਪਕ ਜੋਤ ਵਿੱਚ ਟਿਕਾਣਾ ਹੈ ਸੁਰਤੀ ਨੂੰ। ਇਹ ਹੈ ਮਨ ਦਾ ਵਿਚਾਰਾ, ਹਰ ਕਾ ਬਿਲੋਵਣਾ ਮਨ ਕਾ ਵਿਚਾਰਾ, ਮਨ ਰਾਹੀਂ ਵਿਚਾਰ ਕਰਕੇ, ਖਾਲੀ ਰਸਨਾ ਨਾਲ ਨਹੀਂ। ਗੁਰ ਪ੍ਰਸਾਦ ਪਾਵੈ ਅੰਮ੍ਰਿਤ ਧਾਰਾ, ਫਿਰ ਗੁਰੂ ਦੀ ਕਿਰਪਾ ਨਾਲ ਬੰਦਾ ਅੰਮ੍ਰਿਤ ਦੀ ਧਾਰ ਚੋਂਦਾ ਆਪਣੇ ਅੰਦਰ। ਜਿਵੇਂ ਗੁਰੂ ਜੀ ਨੇ ਜੋਗੀਆਂ ਕਿ ਗੁਰ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਪਾਠੀ ਪਵਨ ਪ੍ਰੀਤ ਪਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮੀਉ ਚੁਆਈਐ। ਬਈ ਇਹ ਗਿਆਨ ਧਿਆਨ ਉੱਚੇ ਅਚਰਨ ਰਾਹੀਂ ਮਨ ਵਿੱਚ ਇੱਕ ਐਸਾ ਆਨੰਦ ਆਉਂਦਾ ਹੈ, ਇੱਕ ਐਸਾ ਰਸ ਚੋਂਦਾ ਹੈ ਜਿਸ ਨੂੰ ਅੰਮ੍ਰਿਤ ਦੀ ਧਾਰਾ ਕਿਹਾ ਹੈ। ਗੁਰੂ ਸਾਹਿਬ ਕਹਿੰਦੇ ਨੇ ਗੁਰੂ ਪ੍ਰਸਾਦ ਪਾਵੈ, ਗੁਰੂ ਦੀ ਕਿਰਪਾ ਨਾਲ ਫਿਰ ਉਹ ਬੰਦਾ ਉਹ ਅੰਮ੍ਰਿਤ ਦੀ ਧਾਰ ਪ੍ਰਾਪਤ ਕਰੇਗਾ, ਭਾਵ ਉਹ ਆਤਮਿਕ ਆਨੰਦ, ਉਹ ਆਤਮਿਕ ਰਸ ਜਿਹਦੇ ਬਰਾਬਰ ਦਾ ਕੋਈ ਰਸ ਨਹੀਂ ਹੈ। ਕੋਈ ਆਨੰਦ ਦੁਨੀਆਦਾਰੀ ਦਾ, ਕੋਈ ਪਦਾਰਥ ਆਨੰਦ ਨਹੀਂ ਦੇ ਸਕਦਾ, ਕੋਈ ਸਾਜ਼ ਬਾਜ਼ਾਂ ਦੀ ਆਵਾਜ਼ਾਂ ਮਨ ਨੂੰ ਉਹ ਆਨੰਦ ਨਹੀਂ ਦੇ ਸਕਦੀਆਂ ਜੋ ਇੱਥੇ ਇਹ ਆਤਮਿਕ ਆਨੰਦ ਮਿਲਦਾ ਹੈ, ਜਿਸ ਨੂੰ ਅੰਮ੍ਰਿਤ ਕਿਹਾ ਗਿਆ ਹੈ। ਕਹੋ ਕਬੀਰ ਨਦਰ ਕਰੇ ਜੇ ਮੀਰਾ, ਹੇ ਕਬੀਰ ਆਖ ਜੀ ਉਹ ਪਾਤਸ਼ਾਹ ਪਰਮਾਤਮਾ, ਮੀਰਾ ਮੈਨੇ ਉਹ ਸਾਰੇ ਸੰਸਾਰ ਦਾ ਪਾਤਸ਼ਾਹ ਜੀ, ਉਹ ਮਿਹਰ ਕਰੇ, ਆਪਣੀ ਮਿਹਰ ਭਰੀ ਨਜ਼ਰ ਕਰ ਦੇਵੇ। RAM ਨਾਮ ਲਗ ਉਤਰੇ ਤੀਰਾ, ਫਿਰ ਬੰਦਾ RAM ਨਾਮ ਨੂੰ ਸਹੀ ਮਾਇਨੇ ਵਿੱਚ ਤੱਤ ਨੂੰ ਸੰਭਾਲ ਕੇ, ਜੈਸੇ ਤੱਤ ਨਾ ਜਾਈ, ਉਸ ਨਾਲ ਸੁਰਤੀ ਜੋੜ ਕੇ ਮਨ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਬੁਲਾਉਂਦਾ ਹੈ, ਰਿੜਕਦਾ ਹੈ ਤੇ ਫਿਰ ਇਸ ਸੰਸਾਰ ਸਾਗਰ ਦੇ ਪਰਲੇ ਕੰਢੇ ਲੱਗ ਜਾਂਦਾ ਹੈ। ਭਾਵ ਇਸ ਵਿੱਚ ਵਿਕਾਰਾਂ ਵਿੱਚ, ਆਸਾਂ ਮਨਸਾਂ ਦੇ ਵਿੱਚ, ਹਉਮੈ ਵਿੱਚ, ਵੈਰ ਵਿਰੋਧ ਨਫ਼ਰਤਾਂ ਵਿਤਕਰਿਆਂ ਵਿੱਚ ਡੁੱਬਦਾ ਨਹੀਂ, ਇਹਨਾਂ ਔਗਣਾਂ ਵਿੱਚ ਡੁੱਬਦਾ ਨਹੀਂ, ਆਪਣਾ ਜੀਵਨ ਇਹਨਾਂ ਚੋਂ ਤਾਰ ਕੇ ਸੁਚੱਜੇ ਆਤਮਿਕ ਗੁਣਾਂ ਰਾਹੀਂ ਇਸ ਸੰਸਾਰ ਸਾਗਰ ਨੂੰ ਪਾਰ ਕਰ ਜਾਂਦਾ ਹੈ। ਇਹ ਹੈ ਜੀ ਇਸ ਸ਼ਬਦ ਦਾ ਮੁੱਖ ਕਿ ਅਸੀਂ ਮਨ ਰਾਹੀਂ, ਹਿਰਦੇ ਰਾਹੀਂ, ਹਿਰਦੇ ਵਿੱਚ ਪ੍ਰਭੂ ਦੇ ਬਾਰੇ ਵਿਚਾਰਾਂ ਕਰਕੇ ਪ੍ਰਭੂ ਨੂੰ ਸਮਝ ਕੇ ਹਸਤੀ ਕੀ ਹੈ ਉਹ, ਫਿਰ ਉਹਦੇ ਵਿੱਚ ਸੁਰਤੀ ਜੋੜ ਕੇ ਮੁਖ ਨਾਲ ਨਾਮ ਜਪੋ, ਮਨ ਰਾਹੀਂ ਵੀ ਜਪੋ, ਮੁਖ ਨਾਲ ਵੀ ਜਪੋ। ਮੁਖ ਨਾਲ ਜਪਦੇ ਮਨ ਉਹਦੇ ਵਿੱਚ, ਸੁਰਤੀ ਉਹਦੇ ਵਿੱਚ ਟਿਕੀ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।